ਮਾਨਯੋਗ ਵਿੱਤ ਮੰਤਰੀ ਮਾਨਯੋਗ ਟਰਾਂਸਪੋਰਟ ਮੰਤਰੀ ਜੀ ਨੇ ਚਲਦੀ ਹੜਤਾਲ ਦੇ ਵਿੱਚ ਮੀਟਿੰਗ ਕਰਕੇ ਸਾਡੀਆਂ ਮੰਗਾਂ ਨੂੰ ਪੂਰੀਆਂ ਕਰਦਾ ਪ੍ਰੋਸਾ ਦਿੱਤਾ ਸੀਗਾ ਜਿਹਦੇ ਜੇ ਵਿੱਤ ਮੰਤਰੀ ਜੀ ਨੇ ਪਾਲਿਸੀ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਲਈ ਵਿਭਾਗ ਨੂੰ ਮੈਸੇਜ ਦਿੱਤਾ ਸੀ ਕਿ ਕਮੇਟੀ ਦੀਆਂ 2-3 ਮੀਟਿੰਗਾਂ ਕਰਕੇ 28 ਤਰੀਕ ਨੂੰ ਜਿਹੜੀ ਪਾਲਿਸੀ ਉਹਨੂੰ ਲਾਸਟ ਜਿਹੜੀ ਰੂਪਰੇਖਾ ਦਿੱਤੀ ਜਾਊਗੀ ਪਰ ਲਗਾਤਾਰ ਸਾਡੀਆਂ ਮੰਗਾਂ ਨੂੰ ਜਿਹੜਾ ਨਜ਼ਰਅੰਦਾਜ਼ ਕੀਤਾ ਗਿਆ ਜਿਹੜੀ 16 ਤਰੀਕ ਨੂੰ ਟਰਾਂਸਪੋਰਟ ਮੰਤਰੀ ਜੀ ਨੇ ਮੀਟਿੰਗ ਕਰਨੀ ਸੀ ਉਹ ਨਹੀਂ ਕੀਤੀ ਗਈ ਕਿਉਂਕਿ ਪ੍ਰੈਸ ਦੇ ਵਿੱਚ ਬਿਆਨ ਦਿੱਤਾ ਸੀ ਕਿ 16 ਤਰੀਕ ਨੂੰ ਦੋ ਮੰਗਾਂ ਜਿਵੇਂ ਕਿ ਕੰਡੀਸ਼ਨਾਂ ਦੇ ਉੱਤੇ ਜਿਹੜੀ ਰਾਹਤ ਦੇਣੀ ਆ ਤੇ ਦੂਜਾ ਜਿਹੜਾ ਸੀਗਾ ਦੂਸਰੀ ਮੰਗਾਂ ਸੀਗੀਆਂ ਕਿ ਉਹ ਦੋ ਮੰਗਾਂ ਅਸੀਂ ਪੂਰੀਆਂ ਕਰਾਂਗੇ ਪਰ ਉਹਦੇ 'ਚ ਇੱਕ ਵੀ ਮੰਗ ਪੂਰੀ ਕਰਨ ਦੀ ਬਜਾਏ ਉਹ ਮੀਟਿੰਗ ਨਹੀਂ ਕੀਤੀ ਦੁਬਾਰਾ ਸਾਡੇ ਸੰਘਰਸ਼ ਲੀਕਨ ਤੋਂ ਬਾਅਦ 21 ਜੁਲਾਈ ਨੂੰ ਪ੍ਰਮੁੱਖ ਕੱਤਰ ਟ੍ਰਾਂਸਪੋਰਟ ਜੀ ਨੇ ਮੀਟਿੰਗ ਕੀਤੀ ਆ ਜਿਹਦੇ 'ਚ ਉਹਨਾਂ ਨੇ ਵੀ ਸਾਡੀ ਗੱਲਬਾਤ ਸੁਣੀ ਆ ਔਰ ਕੋਈ ਵੀ ਮੰਗਦਾ ਹੱਲ ਨਹੀਂ ਪਰ ਦੁਬਾਰਾ ਜਿਹੜੀ ਮੌਜੂਦਾ ਸਰਕਾਰ ਆ ਜਿਹੜੀ ਕਾਰਪੋਰੇਟ ਕਨਾਨਿਆਂ ਦਾ ਖਾਤਮਾ ਕਰਨ ਦੀਆਂ ਗੱਲਾਂ ਕਰਦੀ ਸੀ ਨਵੇਂ ਸਿਰੇ ਤੋਂ ਮਹਿਕਮੇ ਦੇ ਵਿੱਚ ਵੋਲਵੋ ਗੱਡੀਆਂ ਦੇ ਰੂਪ ਵਿੱਚ ਕਿਲੋਮੀਟਰ ਗੱਡੀਆਂ ਦਾ ਟੈਂਡਰ ਕਰਨ ਜਾ ਰਹੀ ਆ। ਵੇਖੋ ਅੱਜ ਸਾਡਾ ਪ੍ਰੈਸ ਕਾਨਫਰੰਸ ਕਰਕੇ ਆਮ ਲੋਕਾਂ ਨੂੰ ਜਾਗਰੂਕ ਕਰਨਾ ਔਰ ਸਰਕਾਰ ਨੂੰ ਚੇਤਾਵਨੀ ਦੇਣਾ ਅਸੀਂ ਸਾਡਾ ਮੇਨ ਮਕਸਦ ਆ ਜਿਹਦੇ 'ਚ ਅਸੀਂ ਪਿਛਲੇ ਦਿਨੀ 9 ਜੁਲਾਈ ਨੂੰ ਤਿੰਨ ਰੋਜ਼ਾ ਹੜਤਾਲ ਸ਼ੁਰੂ ਕੀਤੀ ਸੀ। 9 ਜੁਲਾਈ ਨੂੰ ਮਾਨਯੋਗ ਵਿੱਤ ਮੰਤਰੀ ਮਾਨਯੋਗ ਟਰਾਂਸਪੋਰਟ ਮੰਤਰੀ ਜੀ ਨੇ ਜਲਦੀ ਹੜਤਾਲ ਦੇ ਵਿੱਚ ਮੀਟਿੰਗ ਕਰਕੇ ਸਾਡੀਆਂ ਮੰਗਾਂ ਨੂੰ ਪੂਰੀਆਂ ਕਰਨ ਦਾ ਪ੍ਰੋਸਾ ਦਿੱਤਾ ਸੀਗਾ ਜਿਹਦੇ ਤੇ ਵਿੱਤ ਮੰਤਰੀ ਜੀ ਨੇ ਪਾਲਿਸੀ ਨੂੰ ਪੂਰੀ ਤਰ੍ਹਾਂ ਲਾਗੂ ਕਰਨ ਲਈ ਵਿਭਾਗ ਨੂੰ ਮੈਸੇਜ ਦਿੱਤਾ ਸੀ ਕਿ ਕਮੇਟੀ ਦੀਆਂ 2-3 ਮੀਟਿੰਗਾਂ ਕਰਕੇ 28 ਤਰੀਕ ਨੂੰ ਜਿਹੜੀ ਪਾਲਿਸੀ ਉਹਨੂੰ ਲਾਸਟ ਜਿਹੜੀ ਰੂਪਰੇਖਾ ਦਿੱਤੀ ਜਾਊਗੀ ਨਾਲ ਹੀ ਟਰਾਂਸਪੋਰਟ ਮੰਤਰੀ ਜੀ ਨੇ ਪ੍ਰੈਸ ਦੇ ਵਿੱਚ ਬਿਆਨ ਦਿੱਤਾ ਸੀਗਾ ਕਿ ਉਸ ਤੋਂ ਪਹਿਲਾਂ 16 ਤਰੀਕ ਨੂੰ ਟਰਾਂਸਪੋਰਟ ਮੰਤਰੀ ਮੀਟਿੰਗ ਕਰਕੇ ਵਿਭਾਗ ਕੋਲਤੀ ਜਿਹੜੀਆਂ ਮੰਗਾਂ ਨੇ ਮੁਸ਼ਕਲਾਂ ਨੇ ਉਹਨਾਂ ਦਾ ਹੱਲ ਕਰਨਗੇ ਪਰ ਲਗਾਤਾਰ ਸਾਡੀਆਂ ਮੰਗਾਂ ਨੂੰ ਜਿਹੜਾ ਨਜ਼ਰਅੰਦਾਜ਼ ਕੀਤਾ ਗਿਆ ਜਿਹੜੀ 16 ਤਰੀਕ ਨੂੰ ਟ੍ਰਾਂਸਪੋਰਟ ਮੰਤਰੀ ਜੀ ਨੇ ਮੀਟਿੰਗ ਕਰਨੀ ਸੀ ਉਹ ਨਹੀਂ ਕੀਤੀ ਗਈ ਕਿਉਂਕਿ ਪ੍ਰੈਸ ਦੇ ਵਿੱਚ ਬਿਆਨ ਦਿੱਤਾ ਸੀ ਕਿ 16 ਤਰੀਕ ਨੂੰ ਦੋ ਮੰਗਾਂ ਜਿਵੇਂ ਕਿ ਕੰਡੀਸ਼ਨਾਂ ਦੇ ਉੱਤੇ ਜਿਹੜੀ ਰਾਹਤ ਦੇਣੀ ਆ ਤੇ ਦੂਜਾ ਜਿਹੜਾ ਸੀਗਾ ਦੂਸਰੀ ਮੰਗਾਂ ਸੀਗੀਆਂ ਕਿ ਉਹ ਦੋ ਮੰਗਾਂ ਅਸੀਂ ਪੂਰੀਆਂ ਕਰਾਂਗੇ ਪਰ ਉਹਦੇ 'ਚ ਇੱਕ ਵੀ ਮੰਗ ਪੂਰੀ ਕਰਨ ਦੀ ਬਜਾਏ ਉਹ ਮੀਟਿੰਗ ਨਹੀਂ ਕੀਤੀ ਗਈ ਦੁਬਾਰਾ ਸਾਡੇ ਸੰਘਰਸ਼ ਲੀਕਲ ਤੋਂ ਬਾਅਦ 21 ਜੁਲਾਈ ਨੂੰ ਪ੍ਰਮੁੱਖ ਕੱਤਰ ਟ੍ਰਾਂਸਪੋਰਟ ਜੀ ਨੇ ਮੀਟਿੰਗ ਕੀਤੀ ਆ ਜਿਹਦੇ 'ਚ ਉਹਨਾਂ ਨੇ ਵੀ ਸਾਡੀ ਗੱਲਬਾਤ ਸੁਣੀ ਆ ਔਰ ਕੋਈ ਵੀ ਮੰਗ ਦਾ ਹੱਲ ਨਹੀਂ ਕੀਤਾ ਕੱਲ 28 ਤਰੀਕ ਨੂੰ ਲਾਸਟ ਸਾਡੀ ਮੀਟਿੰਗ ਹੋਣ ਜਾ ਰਹੀ ਹੈ ਜਿਹਦੇ ਵਾਸਤੇ ਮੈਨੇਜਮੈਂਟ ਦੀ ਵਿਭਾਗ ਦੀ ਕੋਈ ਵੀ ਤਿਆਰੀ ਨਹੀਂ ਗਈ ਕੋਈ ਵੀ ਮੰਗ ਪੂਰੀ ਹੋਣ ਦੀ ਉਮੀਦ ਨਹੀਂ ਗਈ ਜਿਸ ਕਰਕੇ ਸਾਡਾ ਰੋਸ ਆ ਕਿ ਜਿਵੇਂ ਮੁੱਖ ਮੰਤਰੀ ਪੰਜਾਬ ਨੇ 1 ਜੁਲਾਈ ਨੂੰ ਵਿਭਾਗ ਨੂੰ ਮੈਨੇਜਮੈਂਟ ਨੂੰ ਉਦੇਸ਼ ਦਿੱਤੇ ਸੀ ਵੀ 1 ਮਹੀਨੇ ਚ ਕੱਚੇ ਮੁਲਾਜ਼ਮਾ ਨੂੰ ਪੱਕੇ ਕਰਨਾ ਠੇਕੇਦਾਰੀ ਪ੍ਰਥਾ ਖਤਮ ਕਰਨ ਦੀ ਪਾਲਿਸੀ ਤਿਆਰ ਕਰਕੇ ਲਿਆਂਦੀ ਜਾਵੇ ਲਗਭਗ 13 ਮਹੀਨੇ ਬਾਅਦ ਦੀ ਬਿੱਤਣ ਦੇ ਬਾਵਜੂਦ ਵੀ ਨਹੀਂ ਦਿੱੰਦੀ ਗਈ ਜਿਹਦੇ ਕਰਕੇ ਸਾਨੂੰ ਵਾਰ-ਵਾਰ ਹੜਤਾਲ ਤੇ ਜਾਣਾ ਪਿਆ ਹੁਣ ਵੀ ਉਹੀ ਹੋਇਆ ਕਿ 9 ਜੁਲਾਈ ਦੀ ਹੜਤਾਲ ਤੋਂ ਬਾਅਦ 28 ਤਰੀਕ ਨੂੰ 3 ਹਫ਼ਤੇ ਦਾ ਸਮਾਂ ਦੇਣ ਤੋਂ ਬਾਅਦ ਇੱਕ ਵੀ ਮੀਟਿੰਗ ਨਾ ਕਰਨਾ ਜਾਂ ਪਾਲਿਸੀ ਨੂੰ ਲਾਗੂ ਕਰਨ ਦੀ ਤਿਆਰੀ ਨਾ ਕਰਨਾ ਜਿਹਦੇ ਕਾਰਨ ਸਾਨੂੰ ਜਿਹੜਾ ਮੋੜ ਹੜਤਾਲ ਤੇ ਜਾਣਾ ਪਿਆ ਔਰ ਨਾਲ ਹੀ ਦੱਸਣਾ ਚਾਹਾਂਗੇ ਕਿ ਜਿੱਥੇ ਪਹਿਲੀਆਂ ਮੰਗਾਂ ਨੂੰ ਪੂਰੀਆਂ ਕਰਨ ਦੀ ਵੀ ਹੈ ਦੂਜੇ ਪਾਸੇ ਸਰਕਾਰ ਵੱਲੋਂ ਇੱਕ ਮਾਰੂ ਘਵਾੜਾ ਲਿਆਂਦਾ ਗਿਆ ਜਿਹੜਾ ਬੱਸਾਂ ਕਿਲੋਮੀਟਰ ਸਕੀਮ ਬੱਸਾਂ ਜਿਹਦਾ ਜਥੇਬੰਦੀ ਸ਼ੁਰੂ ਤੋਂ ਵਿਰੋਧ ਕਰਦੀ ਆ ਰਹੀ ਆ ਕਿ ਕਿਲੋਮੀਟਰ ਬੱਸਾਂ ਉਹ ਕਾਰਪੋਰੇਟ ਕਰਾਣੀਆਂ ਨਹੀਂ ਹੁੰਦੀਆਂ ਜਿਹੜੀਆਂ ਵਿਭਾਗ ਦੇ ਵਿੱਚ ਲਗਭਗ 6 ਸਾਲ ਦਾ 5 ਸਾਲ ਦਾ ਟੈਂਡਰ ਹੁੰਦਾ ਜਿਨ੍ਹਾਂ ਦਾ 300 ਕਿਲੋਮੀਟਰ 350 ਕਿਲੋਮੀਟਰ ਦਾ ਟੈਂਡਰ ਕਰਕੇ ਲਗਭਗ 10000 11000 ਦਾ ਕਿਲੋਮੀਟਰ ਇੱਕ ਮਹੀਨੇ ਦਾ ਕੀਤਾ ਜਾਂਦਾ ਪਰ ਉਹਨਾਂ ਬੱਸਾਂ ਕੋਲੋਂ ਲਗਭਗ ਮੈਨੇਜਮੈਂਟ ਦੀ ਮਿਲੀ ਭੁਗਤ ਨਾਲ 20 25 25000 ਮਹੀਨੇ ਚ ਕਿਲੋਮੀਟਰ ਕਰਾ ਕੇ ਉਹਨਾਂ ਨੂੰ ਵੱਧ ਪੈਸੇ ਦਿੱਤੇ ਜਾ ਰਿਹਾ ਦੂਜੇ ਪਾਸੇ ਵਿਭਾਗ ਦੀ ਬੱਸ ਦਾ ਸੀ ਤਰਕ ਦਿੱਤਾ ਸੀਗਾ ਨਾਲ ਲਿਖਤੀ ਰੂਪ ਦੇ ਵਿੱਚ ਕਿ ਜਿਹੜੀ ਵਿਭਾਗ ਦੀ ਬੱਸ ਪੈਂਦੀ ਆ ਉਹਦੀ ਲਗਭਗ 60 ਤੋਂ 70000 ਰੁਪਇਆ ਕਿਸ਼ਤੀ ਜਾਂਦੀ ਆ ਮਹੀਨੇ ਦੀ ਤੇ ਜਿਹੜੀ ਕਿਲੋਮੀਟਰ ਆ ਉਹ ਲਗਭਗ ਲੱਖ ਤੋਂ 1.5 ਲੱਖ ਰੁਪਇਆ ਲੈ ਜਾਂਦੀ ਆ ਤੇ ਜਿਹੜੀ ਵਿਭਾਗ ਦੀ ਬੱਸ ਉਹ ਵੀ ਕਿਸ਼ਤਾਂ ਤੇ ਪਾਣੀ ਆ ਤੇ ਲਗਭਗ ਤਿੰਨਾ ਚਾਰਾਂ ਸਾਲਾਂ ਜਿਹੜੀਆਂ ਕਿਸ਼ਤਾਂ ਫ੍ਰੀ ਹੋ ਕੇ ਤੇ 15 ਸਾਲ ਉਹ ਵਿਭਾਗ ਦੇ ਵਿੱਚ ਜਿਹੜੀ ਸਰਵਿਸ ਦਿੰਦੀ ਆ ਤੇ ਜਿਹੜੀ ਕਿਲੋਮੀਟਰ ਬੱਸ ਆ ਉਹ ਪੰਜਾਂ ਛੇ ਸਾਲਾਂ ਦੇ ਵਿੱਚ ਲਗਭਗ 30 ਲੱਖ ਦੀ ਮਾਲਕ ਬੱਸ ਪਾ ਕੇ ਤੇ 1.5 ਕਰੋੜ ਰੁਪਈਆ ਲਗਭਗ ਉਹਦੀ ਲੁੱਟ ਕਰਕੇ ਤੇ ਉਹ ਬੱਸ ਵੀ ਛੇ ਸਾਲਾਂ ਬਾਅਦ ਪੰਜਾਂ ਸਾਲਾਂ ਬਾਅਦ ਪ੍ਰਾਈਵੇਟ ਹੁੰਦੀ ਆ ਜਿਹਦੇ ਨਾਲ ਸਿੱਧੇ ਤੌਰ ਤੇ ਵਿਭਾਗ ਨੂੰ ਨਸਬ ਵਜਾ ਅਸੀਂ ਇਹੀ ਮੰਨਦੇ ਆ ਕਿ ਮੁੱਖ ਮੰਤਰੀ ਸਾਹਿਬ ਦੇ ਜਿਵੇਂ ਆਦੇਸ਼ ਸੀਗੇ 1 ਜੁਲਾਈ 2024 ਦੀ ਮੀਟਿੰਗਾਂ ਵਿਭਾਗ ਨੇ ਨਾਂ ਮੰਨਣੀ ਉਹ ਸਾਨੂੰ ਸਿੱਧੇ ਤੌਰ ਤੇ ਐਵੇਂ ਲੱਗਦਾ ਵੀ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਨੇ ਜਦੋਂ ਸੱਤਾ ਚ ਆਉਣਾ ਸੀਗਾ ਉਦੋਂ ਵੱਡੀਆਂ ਗੱਲਾਂ ਸੀ ਵੀ ਇਹਨਾਂ ਨੂੰ ਜਿਹੜੇ ਕਾਰਪੋਰੇਟ ਘਰਾਣੇ ਇਹਨਾਂ ਨੂੰ ਖਤਮ ਕਰ ਦਾਂਗੇ ਜਿਹੜੀਆਂ ਇਹਨਾਂ ਦੀਆਂ ਬੱਸਾਂ ਚੱਲਦੀਆਂ ਉਹਨਾਂ ਦੀ ਖੁਰਲੀਆਂ ਬਣਾਵਾਂਗੇ ਪਰ ਉਹਨਾਂ ਨੂੰ ਲਗਾਤਾਰ ਜਿਹੜੀ ਸ਼ਹਿਦ ਦਿੱਤੀ ਜਾ ਰਹੀ ਆ ਜਿਹੜਾ ਟਰਾਂਸਪੋਰਟ ਮਾਫੀਆ ਪਿਛਲੇ ਸਮੇਂ ਚ ਇੰਨਾ ਕਦੀ ਵੇਖਿਆ ਨਹੀਂ ਸੀ ਉਹ ਧੜਾ ਧੜ ਚੱਲ ਰਿਹਾ ਦਿੱਲੀ ਦੇ ਬੱਸ ਸਟੈਂਡ ਤੋਂ ਚੱਲ ਰਿਹਾ ਜਾਂ ਹੋਰ ਪਾਸੇ ਜਿਹੜਾ ਟਰਾਂਸਪੋਰਟ ਮਾਫੀਆ ਚੱਲ ਰਿਹਾ ਦੂਜੀ ਗੱਲ ਜਿਹੜੇ ਠੇਕੇਦਾਰ ਔਰ ਉਹੀ ਠੇਕੇਦਾਰ ਆ ਕੇ ਪੰਜਾਬ ਦੇ ਵਿੱਚ ਪੈਰ ਜਮਾ ਗਏ ਲਗਭਗ 3 3.5 ਸਾਲਾਂ ਦੀ ਸਰਕਾਰ ਦੇ ਦੌਰਾਨ ਤਿੰਨ ਠੇਕੇਦਾਰ ਬਦਲਤੇ ਆ ਤਿੰਨੇ ਠੇਕੇਦਾਰਾਂ ਵੱਲੋਂ ਵੱਡੇ ਪੱਧਰ ਤੇ ਲੁੱਟ ਕੀਤੀ ਜਾਂਦੀ ਆ ਜਿੱਥੇ ਐਗਰੀਮੈਂਟ ਤੋਂ ਬਾਹਰ ਜਾ ਕੇ ਮੁਲਾਜ਼ਮਾਂ ਦੀਆਂ ਸਕਾਲਟੀਆਂ ਕੱਟੀਆਂ ਗਈਆਂ ਮੁਲਾਜ਼ਮਾਂ ਦਾ EPF ਜਮ੍ਹਾਂ ਨਹੀਂ ਕਰਾਇਆ ਗਿਆ ਜਿਹਦੇ ਅਸੀਂ ਤਰਕ ਜਿਹਦੇ ਲਿਖਤੀ ਚ ਵੀ ਦਿੱਤੇ ਆ ਕਿ ਲਗਭਗ 12 13 ਕਰੋੜ ਰੁਪਏ ਦੀ ਲੁੱਟ ਕੀਤੀ ਆ ਔਰ ਨਾਲ ਹੀ ਜਿਵੇਂ ਸਾਡੇ ਜਿਹੜੇ ਹੋਰ ਵੈਲਫੇਅਰ ਦੇ ਫੰਡ ਹੁੰਦੇ ਆ ਜਾਂ ESIC ਦੇ ਫੰਡ ਹੁੰਦੇ ਆ ਉਹਦੀ ਕਟੌਤੀ ਕਰ ਲੈਂਦਾ ਠੇਕੇਦਾਰ ਸਮੇਂ-ਸਮੇਂ ਤੇ ਪਰ ਉਹਦੇ ਲਾਭ ਦੇਣ ਤੋਂ ਅਸਮਰਥ ਆ ਵਾਰ-ਵਾਰ ਅਸੀਂ ਵਿਭਾਗ ਨੂੰ ਮੈਨੇਜਮੈਂਟ ਨੂੰ ਸ਼ਿਕਾਇਤਾਂ ਕਰ ਚੁੱਕੇ ਆ ਸਰਕਾਰ ਨੂੰ ਸ਼ਿਕਾਇਤਾਂ ਭੇਜ ਚੁੱਕੇ ਆ ਕਿ ਠੇਕੇਦਾਰ ਵਰੋਏ ਲੁੱਟ ਕੀਤੀ ਜਾਂਦੀ ਆ ਪਰ ਕਿਤੇ ਨਾ ਕਿਤੇ ਇਹੀ ਗੱਲ ਲੱਗਦੀ ਆ ਵੀ ਠੇਕੇਦਾਰਾਂ ਨਾਲ ਸਾਡੇ ਵਿਭਾਗ ਦੇ ਅਧਿਕਾਰੀਆਂ ਦੀ ਸਰਕਾਰ ਦੀ ਉਹ ਜਿਹੜੀ ਸਾਂਝੋ ਬਹੁਤ ਗੁੜੀ ਹੋ ਗਈ ਆ ਜਿਹਦਾ ਕਰਕੇ ਉਹ ਸਾਡੀਆਂ ਮੰਗਾਂ ਨੂੰ ਹੱਲ ਕਰਨ ਨਹੀਂ ਚਾਹੁੰਦੇ ਦੇਖੋ ਪਿਛਲੇ ਲੰਬੇ ਸਮੇਂ ਤੋਂ ਜਥੇਬੰਦੀ ਸੰਘਰਸ਼ ਕਰਦੀ ਆ ਰਹੀ ਆ ਜਿਹੜੀਆਂ ਪਿਛਲੀਆਂ ਅਸੀਂ ਚਲਦੀ ਹੜਤਾਲ ਦੇ ਵਿੱਚ ਵਿੱਤ ਮੰਤਰੀ ਸਰਪਾਸਿੰਗ ਚੀਮਾ ਜੀ ਨਾਲ ਮੀਟਿੰਗ ਹੋਈ ਸੀ ਮੀਟਿੰਗ ਬੜੀ ਪੋਜ਼ਿਟਿਵ ਹੋਈ ਸਾਨੂੰ ਆਸ ਸੀ ਕਿ ਵੀ ਚਲੋ ਕਿਉਂਕਿ ਉਹਨਾਂ ਨੇ ਜਿਹੜਾ ਵਾਅਦਾ ਕੀਤਾ ਸੀਗਾ 16 ਤਰੀਕ ਦੀ ਮੀਟਿੰਗ ਸੀ ਚਾਹੇ ਉਹ ਜਿਨ੍ਹਾਂ ਤੋਂ ਟ੍ਰਾਂਸਪੋਰਟ ਮੰਤਰੀ ਲਗਾਤਾਰ ਭੱਜਦੇ ਆ ਰਹੇ ਨੇ ਅੱਜ ਦੀ ਰੀਡ ਦੇ ਵਿੱਚ ਸਾਡੇ ਕੋਲ ਜਿਹੜੀਆਂ ਮੁੱਖ ਚੁਣੌਤੀਆਂ ਨੇ ਠੇਕੇਦਾਰ ਨੂੰ ਮੈਗਮੇ ਤੋਂ ਬਾਹਰ ਕਰਨਾ ਕਿਲੋਮੀਟਰ ਗੱਡੀਆਂ ਜਿਹੜੀਆਂ ਬੜੀ ਮੁਸ਼ਕਲ ਨਾਲ ਅਸੀਂ ਸੰਘਰਸ਼ ਲੜ ਕੇ ਕਿਲੋਮੀਟਰ ਦਾ ਕੋਰ ਰੋਡ ਦੇ ਵਿੱਚੋਂ ਕੱਢਿਆ ਸੀ ਪਰ ਦੁਬਾਰਾ ਜਿਹੜੀ ਮੌਜੂਦਾ ਸਰਕਾਰ ਆ ਜਿਹੜੀ ਕਾਰਪੋਰੇਟ ਘਰਾਣਿਆਂ ਦਾ ਖਾਤਮਾ ਕਰਨ ਦੀਆਂ ਗੱਲਾਂ ਕਰਦੀ ਸੀ ਨਵੇਂ ਸਿਰ ਮੈਗਮੇ ਦੇ ਵਿੱਚ ਵੋਲਵੋ ਗੱਡੀਆਂ ਦੇ ਰੂਪ ਵਿੱਚ ਕਿਲੋਮੀਟਰ ਗੱਡੀਆਂ ਦਾ ਟੈਂਡਰ ਕਰਨ ਜਾ ਰਹੀ ਆ ਸੋ ਮਜਬੂਰਨ ਜਿਹੜਾਗਾ ਜਥੇਬੰਦੀ ਸੰਘਰਸ਼ਾਂ ਦੇ ਰਾਹ ਤੇ ਆ ਮੀਟਿੰਗਾਂ ਦੇ ਵਿੱਚ ਹੱਲ ਕੋਈ ਨਹੀਂ ਹੋ ਰਿਹਾ ਕੱਲ 28 ਤਰੀਕ ਦੀ ਜਿਹੜੀ ਮੀਟਿੰਗ ਆ ਉਹ ਸਾਡੀ ਆਖਰੀ ਮੀਟਿੰਗ ਹੋਵੇਗੀ ਜਿਵੇਂ ਕਿ ਤੁਹਾਨੂੰ ਤੁਮਸ਼ੇਰ ਚ ਕੀ ਪਹਿਲਾਂ ਵੀ ਦੱਸਿਆ ਕਿ ਜੇਕਰ ਇਸ ਮੀਟਿੰਗ ਦੇ ਵਿੱਚ ਸਾਨੂੰ ਕੋਈ ਪੋਜ਼ੀਟਿਵ ਹੰਧਾਰਾ ਨਾ ਮਿਲਿਆ ਸਾਡੀਆਂ ਮੰਗਾਂ ਦਾ ਉੱਥੇ ਕੋਈ ਹੱਲ ਨਹੀਂ ਹੁੰਦਾ ਤਾਂ ਜਥੇਬੰਦੀ ਉਥੋਂ ਅਣਮਿੱਥੇ ਨਵੀਂ ਹੜਤਾਲ ਆ ਉਹਦੇ ਵਰਗੇ ਸੰਘਰਸ਼ਾਂ ਦਾ ਇਲਾਨ ਵੀ ਕਰ ਸਕਦੀ ਹੈ ਸਭ ਤੋਂ ਪਹਿਲਾਂ ਤਾਂ ਆਪਣੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਜਿਨ੍ਹਾਂ ਨੇ ਸਾਡੀ ਆਵਾਜ਼ ਨੂੰ ਆਮ ਲੋਕਾਂ ਤੱਕ ਤੇ ਸਰਕਾਰ ਤੱਕ ਪਹੁੰਚਾਉਣ ਦਾ ਹੰਬਲ ਮਾਰਿਆ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਇਹ ਸਾਡਾ ਸਰਕਾਰ ਵਿਰੁੱਧ ਚੇਤਾਵਨੀ ਵੀ ਆ ਇੱਕ ਐਲਾਨ ਵੀ ਆ ਜਿਸ ਦੇ ਵਿੱਚ ਅੱਜ ਤੋਂ 1 ਸਾਲ ਪਹਿਲਾਂ ਮੁੱਖ ਮੰਤਰੀ ਪੰਜਾਬ ਨੇ ਸਾਡੇ ਨਾਲ ਇੱਕ ਇਚਲਾਈ 2024 ਨੂੰ ਸਾਡੀਆਂ ਮੁੱਖ ਮੰਗਾਂ ਜਿਸ ਦੇ ਵਿੱਚ ਕੰਟਰੈਕਟਰ ਸਟਾਫ ਨੂੰ ਰੈਗੂਲਰ ਕਰਨ ਤੇ ਆਊਟਸੋਰਸ ਸਟਾਫ ਨੂੰ ਕੰਟਰੈਕਟ ਤੇ ਕਰਨ ਤਨ ਅਜਿਹੇ ਕੰਡੀਸ਼ਨਾਂ ਜਿਸ ਦੇ ਵਿੱਚ ਸਾਡੀ ਨੌਕਰੀ ਵੀ ਸਿਕਿਉਰ ਨਹੀਂ ਹੈਗੀ ਇਸ ਵਿਭਾਗਮੇ ਦੇ ਵਿੱਚ ਉਹਨਾਂ ਦਾ ਹੱਲ ਕਰਨ ਪਲੱਸ ਨਵੀਆਂ ਬੱਸਾਂ ਪਾ ਕੇ ਆਮ ਲੋਕਾਂ ਨੂੰ ਸੁਖ-ਸਹੂਲਤ ਦੇਣ ਸੰਬੰਧੀ ਜੋ ਇੱਕ ਮਹੀਨੇ ਦੇ ਵਿੱਚ ਕਮੇਟੀ ਬਣਾ ਕੇ ਸਾਡੀ ਮੰਕਾ ਦਾ ਹੱਲ ਕਰਨ ਲਈ ਕਿਹਾ ਗਿਆ ਸੀਗਾ ਪਰ ਅੱਜ ਇੱਕ ਸਾਲ ਬੀਤ ਜਾਣ ਦੇ ਬਾਵਜੂਦ ਵੀ ਮੁੱਖ ਮੰਤਰੀ ਦੇ ਕਹੇ ਬੋਲਾਂ ਨੂੰ ਵੀ ਵਪਾਗ ਦੇ ਅਧਿਕਾਰੀਆਂ ਨੇ ਸਿਰੇ ਨਹੀਂ ਚੜਾਇਆ ਕਿਤੇ ਨਾ ਕਿਤੇ ਉਹਨਾਂ ਦੇ ਸ਼ਬਦਾਂ ਦੀ ਤੋਹੀਨ ਕੀਤੀ ਜਾ ਰਹੀਆਂ ਜਿਸ ਕਰਕੇ ਅਸੀਂ ਆਪਣੇ ਪਿੱਛੇ ਲੰਬੇ ਸਮੇਂ ਤੋਂ ਆਪਣੇ ਸੰਘਰਸ਼ ਕਰਦੇ ਆ ਰਹੇ ਹਾਂ ਤੇ ਹੁਣ ਪਿੱਛੇ ਜੇ ਜਿਹੜੀ ਸਾਡੀ 9 10 11 ਜੁਲਾਈ ਦੀ ਹੜਤਾਲ ਸੀਗੀ ਉਹਦੇ ਵਿੱਚ ਸਾਨੂੰ 9 ਜੁਲਾਈ ਨੂੰ ਬਕਾਇਦਾ ਮੀਟਿੰਗ ਕਰਕੇ ਵਿੱਤ ਮੰਤਰੀ ਪੰਜਾਬ ਤੇ ਟਰਾਂਸਪੋਰਟ ਮੰਤਰੀ ਨਾਲਜੀਤ ਸਿੰਘ ਭੁੱਲਰ ਵੱਲੋਂ ਮੀਟਿੰਗ ਕਰਕੇ ਸਾਡੀਆਂ ਮੰਗਾਂ ਹੱਲ ਕਰਨ ਦਾ ਭਰੋਸਾ ਦਿੱਤਾ ਸੀਗਾ ਤੇ 15 ਦਿਨ ਦੇ ਵਿੱਚ ਜਿਹੜੀ ਸਾਡੀ ਪਾਲਿਸੀ ਆ ਉਸ ਦੇ ਵਿੱਚ ਦੋ ਨਮਾਇਦੇ ਹੋਰ ਪਾ ਕੇ ਫਾਈਨੈਂਸ ਡਿਪਾਰਟਮੈਂਟ ਤੋਂ ਪਰਸਨਲ ਤੋਂ ਪਾ ਕੇ ਸਾਡੀ ਮੰਗਾਂ ਦਾ ਹੱਲ ਕਰਨ ਦਾ ਜੋ ਭਰੋਸਾ ਦਿੱਤਾ ਗਿਆ ਸੀਗਾ ਪਰ ਉਹ ਮੀਟਿੰਗਾਂ ਵੀ ਕਿਤੇ ਨਾ ਕਿਤੇ ਅਜਾਈ ਗਈਆਂ ਨੇ ਜਿਹੜੀ ਸਾਨੂੰ ਉਸ ਤੋਂ ਪਹਿਲਾਂ 16 ਤਰੀਕ ਦੀ ਕਮੀਟਿੰਗ ਦਿੱਤੀ ਸੀਗੀ ਉਹ ਵੀ ਸਾਡੇ ਨਾਲ ਮੀਟਿੰਗ ਨਹੀਂ ਕੀਤੀ ਤੇ ਜਿਹੜੀ ਹੁਣ 28 ਤਰੀਕ ਦੀ ਜਿਹੜੀ ਸਾਡੀ ਮੀਟਿੰਗ ਆ ਉਸ ਮੀਟਿੰਗ ਦੇ ਵਿੱਚ ਜੇਕਰ ਸਾਡੀਆਂ ਮੰਗਾਂ ਦਾ ਹੱਲ ਨਾ ਹੋਇਆ ਤਾਂ ਅਸੀਂ ਤੁਰੰਤ ਤੌਰ ਤੇ 29 ਤਰੀਕ ਨੂੰ ਆਪਣਾ ਚੱਕਾ ਜਾਮ ਕਰਾਂਗੇ ਉਸ ਤੋਂ ਵੀ ਨਾ 1 ਕਿਲੋਮੀਟਰ ਸਕੇਮ ਦੀਆਂ ਬੱਸਾਂ ਦਾ ਟੈਂਡਰ ਸਰਕਾਰ ਬਾਰ ਬਾਰ ਲੈ ਕੇ ਆਉਂਦੀ ਆ ਅਸੀਂ ਉਸਦੇ ਸਬੂਤ ਬਾਰ ਬਾਰ ਸਰਕਾਰ ਨੂੰ ਮੈਨੇਜਮੈਂਟ ਨੂੰ ਦੇ ਚੁੱਕੇ ਆ ਕਿ ਘਾਟੇ ਦਾ ਸੌਦਾ ਨੇ ਸਾਡੇ ਪੀਆਰਟੀ ਦੇ ਵਿੱਚ ਵੱਲਵੋ ਗੱਡੀਆਂ ਨੇ ਜਿਨ੍ਹਾਂ ਦੀ 60 ਤੋਂ 65 ਰੁਪਏ ਖਰਚਾ ਹੈਗਾ ਤੇ 40 ਤੋਂ 45 ਰੁਪਏ ਉਹਨਾਂ ਦੀ ਰਸੀਦ ਆਉਂਦੀ ਆ ਲੱਖਾਂ ਰੁਪਏ ਦਾ ਮਹੀਨੇ ਦਾ ਨੁਕਸਾਨ ਕਰੋੜਾਂ ਦਾ ਸਾਲ ਦਾ ਨੁਕਸਾਨ ਉਹਨਾਂ ਗੱਡੀਆਂ ਦੁਆਰਾ ਹੋ ਰਿਹਾਗਾ ਵਿਭਾਗ ਦੀ ਲੋਟੋਰੀਆ ਹੋਰ ਵੀ ਕਿਲੋਮੀਟਰ ਆਮ ਸੁਧਾਰਨ ਬੱਚਾ ਨੂੰ 7-800 ਕਿਲੋਮੀਟਰ ਰੋਜ਼ਾਨਾ ਦੇ ਕਰਾ ਕੇ ਵਿਭਾਗ ਦੀ ਲੋਟ ਕਰਾਈ ਜਾ ਰਹੀ ਹੈ ਜੇਕਰ ਉਹ ਟੈਂਡਰ 4 ਅਗਸਤ ਨੂੰ ਕੱਢਦੇ ਨੇ ਤਾਂ ਅਸੀਂ ਤੁਰੰਤ ਆਪਣੀ ਸੁਭਾ ਕਮੇਟੀ ਦੇ ਕਹਿਣ ਅਨੁਸਾਰ ਜੋ ਵੀ ਫੈਸਲਾ ਹੋਊਗਾ ਅਸੀਂ ਤੁਰੰਤ ਬੰਦ ਕਰਨ ਦਾ ਚਾਹੇ ਕੋਈ ਚੌਂਕ ਜਾਂ ਸ਼ਹਿਰ ਬਲੌਕ ਕਰਨ ਦਾ ਤੁਰੰਤ ਤੌਰ ਤੇ ਕਰਾਂਗੇ ਬਿਲਕੁਲ ਜੀ ਸਾਡੇ ਨਾਲ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਤੇ ਵਿਭਾਗ ਦੀ ਸਾਡੀ ਜੋ ਸਾਡੀ ਕੱਚੇ ਮਲਾਜ਼ਮਾਂ ਦੀ ਹੋਰ ਜਥੇਬੰਦੀਆਂ ਨੇ ਪੂਰਾ ਸਾਡਾ ਇਸ ਦੇ ਵਿੱਚ ਸਮਰਥਨ ਕਰ ਰਹੀਆਂ ਨੇ ਜੀ ਬਿਲਕੁਲ ਜੀ ਜੋ ਕੱਲ ਨੂੰ ਸਾਡੀ ਮੀਟਿੰਗ ਹੈ ਜੇਕਰ ਉਸ ਦੇ ਵਿੱਚ ਸਾਡੀਆਂ ਮੰਗਾਂ ਦਾ ਹੱਲ ਨਾ ਹੋਇਆ ਤਾਂ ਅਸੀਂ 29 ਤਰੀਕ ਤੋਂ ਪਹਿਲੇ ਟਾਈਮ ਤੋਂ ਆਪਣੀਆਂ ਬੱਸਾਂ ਦਾ ਚੱਕਾ ਜਾਮ ਕਰਕੇ ਜਦੋਂ ਤੱਕ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ ਉਦੋਂ ਤੱਕ ਅਸੀਂ ਆਪਦਾ ਚੱਕਾ ਜਾਮ ਰੱਖਾਂਗੇ ਉਸ ਚੀਜ਼ ਦੇ ਲਈ ਜਿਹੜੀਆਂ ਸਵਾਰੀਆਂ ਨੂੰ ਆਮ ਜਨਤਾ ਨੂੰ ਹਰਾਸਮੈਂਟ ਆਉ ਕਿ ਉਹਦੇ ਲਈ ਅਸੀਂ ਪਹਿਲਾਂ ਹੀ ਮਾਫੀ ਮੰਗ ਲੈਨੇ ਆ ਕਿਉਂਕਿ ਇਹ ਲੜਾਈ ਹੈ ਜਿਹੜੀ ਅਸੀਂ ਆਮ ਜਨਤਾ ਦੀ ਲੜਾਈ ਬਣਾ ਕੇ ਲੜ ਰਹੇ ਹਾਂ ਕਿਉਂਕਿ ਜਿਹੜੀ ਸਾਡੀ ਮੰਗ ਹੈ ਕਿ ਘੱਟੋ ਘੱਟ 10000 ਸਰਕਾਰੀ ਬੱਸ ਪਾਈ ਜਾਵੇ ਕਿਉਂਕਿ ਜਿਹੜੀਆਂ ਹੁਣ ਬੱਸਾਂ ਨੇ ਉਹ ਪੰਜਾਬ ਦੀ ਆਬਾਦੀ ਅਨੁਸਾਰ ਬਿਲਕੁਲ ਬਹੁ ਘੱਟ ਨੇ ਤੇ ਜਿਸ ਕਾਰਨ 100 ਤੋਂ 1.5 150 ਸਵਾਰੀ ਬੱਸਾਂ 'ਚ ਭਰੀ ਰਹਿੰਦੀ ਹੈ ਸਵਾਰੀਆਂ ਨੂੰ ਉਹ ਖੌਰੀਆ ਇਸ ਕਰਕੇ ਆਮ ਜਨਤਾ ਦੀ ਮੰਗ ਨੂੰ ਲੈ ਕੇ ਚੱਲਦਾ ਹੈ ਮਲਾਜ਼ਮ ਜਿਹੜਾ ਸਾਡੇ ਪੰਨ ਬਸ ਪੀਆਰਟੀ ਦਾ 7000 ਤੋਂ 7500 ਮਲਾਜ਼ਮ ਹੈ ਜੀ ਜਿਹੜਾ ਇਸ ਦਲਦਲ ਦੇ ਵਿੱਚ ਠੇਕੇਦਾਰੀ ਦੀ ਦਲਦਲ ਦੇ ਵਿੱਚ ਕੱਚੇ ਮਲਾਜ਼ਮਾਂ ਦੇ ਤੌਰ ਤੇ